ਸਦਾ ਇਧਰ ਹੋ ਕੁੜੀ ਇਧਰੋ ਇਹਨੂੰ ਚੁੰਨੀ ਦੇ ਚੁੰਨੀ ਨੂੰ ਮੂੰਹ ਢਕਦਾ ਨਹੀਂ ਟਕਣਾ ਖੁੱਲੀ ਰੱਖਣਾ ਆ ਮਾਤਾ ਚੁੰਨੀ ਨਹੀਂ ਕਮਿੰਟੇ ਨੂੰ ਇਹਨਾਂ ਕੋਲੇ ਕਿੱਥੇ ਕੁਛ ਹੈ ਭਾਈ ਆ ਮੈਨੂੰ ਰੋ ਫੋਨ ਕਰਿਆ ਸੀ ਭਰਾ ਉੱਛਲ ਡਰਦਾ ਹੈਗਾ ਇੱਥੋਂ ਮੱਲੇ ਵਾਲਿਆਂ ਨੇ ਫੋਨ ਕਰਿਆ ਸੀ ਮੇਰੇ ਘਰ ਤੋਂ ਇਹ 7-8 ਕਿਲੋਮੀਟਰ ਦੂਰ ਮੈਂ ਜਾਂਦਾ ਸੀ ਦਰੀਕ ਤੇ ਇੱਥੇ ਆਹ ਇਹ ਕਹਿੰਦੇ ਨੇ ਵੀ ਭਾਈ ਉਰੇ ਕੀ ਹੁੰਦਾ ਰੋਜ ਆ ਇੱਥੇ ਰੋਜ ਸਵਾਨ ਵਾਲੇ ਆਉਂਦੇ ਆ ਇੱਥੇ ਖਾਲੀ ਆ ਪਰਲੇ ਪਾਸੇ ਨਾਲ ਅੱਛਾ ਫਿਰ ਇਹ ਤੂੰ ਕੀ ਕਰਦੇ ਫੜੇ ਇਹ ਹੁਣ ਅੰਦਰ ਲਾਈ ਆਵੇ ਸੀਗੇ ਚੱਟਾ ਲਾਈ ਜਾਂਦੇ ਚਲੋ ਕੋਈ ਗੱਲ ਨਹੀਂ ਇਹ ਤਾਂ ਮਰੀਜ਼ ਨੇ ਆ ਆ ਵੀ ਸ਼ੇਰਾ ਇੱਧਰ ਆ ਤੈਨੂੰ ਕੀ ਕਹਿੰਦੇ ਸੀ ਝੋਟੇ ਘਰਾ ਕੋਲੋਂ ਆ ਹਾਂ ਇਹ ਕੁੜੀ ਕਹਿੰਦੀ ਅੱਛਾ ਕੁੜੀ ਕਹਿੰਦੀ ਝੋਟੇ ਘਰਾ ਕੋਲੋਂ ਆ ਸ਼ੇਰਾ ਸੋਨੂੰ ਕੁਛ ਨਹੀਂ ਕਹਿੰਦੇ ਕਿੱਥੋਂ ਲੈ ਆਈ ਸੀ ਦੱਸ ਦਿਓ ਅੱਛਾ ਕਿੱਥੋਂ ਲੈਤਾ ਸੀ ਤੂੰ ਲੈ ਕੇ ਆਈ ਸੀ ਗੁੱਡੀ ਲੈ ਕੇ ਆਈ ਸੀ ਕੁੜੀਏ ਤੂੰ ਲੈ ਕੇ ਆਈ ਸੀ ਕਿੰਨੇ ਦਾ ਲੈ ਕੇ ਆਈ ਸੀ 2000 2000 ਦਾ ਇੰਨੇ ਦਾ ਕਿਹਦੀ ਕੁੜੀਆਂ ਨੂੰ ਤੇਰਾ ਪਾਪਾ ਹੀ ਕੰਮ ਕਰਦਾ ਹੈ ਕੀ ਹੈ ਟੇਲਰ ਟੱਟੂ 2000 ਰੁਪਇਆ ਲੈ ਕੇ ਕਿੱਥੋਂ ਆਈ ਸਹੀ ਸੀ ਅਸੀਂ ਪੁੱਤ ਮੇਰੀ ਧੀ ਐਂ ਤੂੰ ਕੋਈ ਗੱਲ ਨਹੀਂ ਨਸ਼ਾ ਕਰਦੀ ਮਾਪੀ ਸਲਾਉ ਕਾਲੀ ਜੋਬ ਕਰਦੀਆਂ ਐ ਸਿਸਟਮ ਹਾਂ ਨਰਸਿੰਗਸ ਤੇ 2000 ਰੋਜ਼ ਦਾ ਫਿਰ ਕਿੱਥੋਂ ਲਿਆਉਣੀ ਆ ਡੇਲੀ ਦਾ ਨਹੀਂ ਵੀਰੇ ਮੇਰੀ ਦਵਾਈ ਚੱਲਦੀ ਇਹ ਤਾਂ ਕਹਿੰਦਾ ਰੋਜ਼ ਆਉਣੇ ਹੋ ਚੱਲ 2000 ਦਵਾਈ ਚੱਲਦੀ ਆ 2000 ਕੋਈ ਗੱਲ ਗੁੜੀਆ ਕੁਛ ਚੁੱਪ ਕਰ ਜਾ 2000 ਕਿਹੜੇ ਬੰਦੇ ਤੋਂ ਲੈ ਕੇ ਬੰਦੇ ਦਾ ਨਾਮ ਲਸਦੇ 2000 ਮੇਰੀ ਪੌਕੇਟ ਮਣੀ ਹੈ ਮੈਂ ਹਾਂ ਕੀ ਤੋਂ ਲੈ ਕੇ ਆਈ ਸੀ ਬੰਦੇ ਦਾ ਨਾਮ ਲਸਦੇ ਤੂੰ ਨਸ਼ਾ ਲੈ ਕੇ ਆਈ ਸੀ ਹੈਗਾ ਤੇਰੀ ਪੌਕੇਟ ਮਣੀ ਆ ਮੈਨੀਆਂ ਦਾ ਮੇਰੀ ਬੋਤਲਾਂ ਤੂੰ ਨਸ਼ਾ ਤਾਂ ਲੈ ਆਈ ਹੈ ਬੰਦੇ ਤੋਂ ਨਹੀਂ ਲੈ ਤੀ ਗੁੜੀ ਤੋਂ ਲੈ ਗਈ ਸੀ ਕਿੱਥੇ ਆ ਬੁੜੀ ਕਿੱਥੇ ਵੇਚਦੀ ਆ ਪਟਾਵੱਤੀ ਆ ਕੀ ਨਾਂ ਹੈ ਕੀ ਨੰਬਰ ਆ ਮੋਬਾਈਲ ਨੰਬਰ ਲਸ ਉਹਨਾਂ ਦਾ ਗੇਟ ਨਹੀਂ ਆ ਕਾ ਉਹ ਤਾਂ 50 ਦੇ ਗੇਟ ਨਹੀਂ ਜੇ ਤੂੰ ਚੱਲੇਗੀ ਦਿਖਾ ਦੇਗੀ ਵਿਆਹ ਕਰਾਉਣ ਲੈ ਕੇ ਆਈ ਹੁਣਾਂ ਨੂੰ ਲੈ ਕੇ ਜਾਵਾਂ ਓਏ ਦੁਖੀ ਦਾ ਮੁੰਡਾ ਓਏ ਇਹਨੂੰ ਪਤਾ ਹੈ ਇਹਨੂੰ ਪਤਾ ਹੈ ਨਾ ਸਾਰਾ ਕੁਝ ਇਹ ਪੋਸਟ ਦਾ ਇਹਨਾਂ ਤੋਂ ਆ ਪੀਸਾਂ ਹੀ ਹੈ ਆਰਾਮ ਦਾ ਕਿੱਥੇ ਘਰ ਆ ਤੇਰਾ ਘਰ ਓਰੇ ਹੈ ਇਹਦਾ ਘਰ ਉੱਥੇ ਆ ਸੂਏ ਤੇਰਾ ਤਾਂ ਆਟੋ ਹੈ ਨਾ ਨਾਸ਼ਾ ਦਾ ਤੂੰ ਵੀ ਕਰਦੀ ਹੈ ਨਹੀਂ ਨਹੀਂ ਮੈਂ ਕੈਪਸੂਲ ਦੋ ਪ੍ਰੋਟੈਸਟ ਕਰਵਾ ਲਾਂਗੇ ਚਿੱਟਾ ਹੁਣ ਕੌਣ ਪਿੰਦਾ ਜਾਣਾ ਉਹਨਾਂ ਨੂੰ ਇਹ ਦੋਨੇ ਤੂੰ ਨਹੀਂ ਬਿੰਦਾ ਸੀ ਤੂੰ ਫੇਰ ਨਾਲ ਕੀ ਧੱਕੇ ਹੰਦਾ ਸੀ ਉਹਨਾਂ ਦੇ ਅੱਛਾ ਇਹ ਬਿੰਨਾ ਨਹੀਂ ਹੋਏ ਸਹੀ ਸੀ ਦੱਸ ਦੋ ਝੂਠ ਨਾ ਮਾਰਿਓ ਕਿਰੇ ਇਹਦੇ ਪਿੱਛੇ ਤਾਂ ਇੱਧਰ ਆਏ ਆਂਗੇ ਫੇਰ ਤੂੰ ਝੂਠ ਤੁਸੀਂ ਆਪਛੰਦ ਨਾਲ ਲੜੋ ਤੁਸੀਂ ਤਾਂ ਨਸ਼ਾ ਕਰਦੇ ਹੋ ਨਾਲ ਛੋਡੇ ਕੁੜੀ ਐ ਕੱਲ ਨੂੰ ਛੋਡੇ ਦੇ ਨੇ ਪਰਚਾ ਪਵਾਤਾ ਵੀ ਮੇਰੇ ਨਾਲ ਗਲਤ ਕੰਮ ਕਰਤਾ ਫੇਰ ਤੁਸੀਂ ਕਰੋਗੇ ਇੱਥੇ ਘਰ ਨੇ ਆ ਬੱਸੋ ਆ ਬਾਈ ਆ ਭੈਣਾ ਇੱਥੇ ਨਾ ਦੇ ਨਿਗੇ ਨਿਕੇ ਜਵਾਬ ਨਹੀਂ ਬਾਈ ਆ ਫਿਰ ਹੰਦਾ ਉੱਪਰ ਲੈ ਕਰੋਗਾ ਇਦਾ ਇਹ ਬੰਦੇ ਨੇ ਸੋੜੇ ਮਾਲੇ ਜੋ ਫੋਨ ਕਰਤਾ ਫੇਰੇ ਵਾਰੀ ਰੋਕਦਾ ਹੁਣ ਤਾਂ ਬਹੁਤ ਘਾਟ ਆ ਕੁੜੀ ਖੜ ਕੇ ਦਿਖਣਾ ਜਵਾਕ ਨਿੱਕੀ ਜੀ ਫੇਰੇ ਫੇਰ ਕਹਿੰਦੇ ਨਾ ਮੇਰੇ ਨਾਲ ਆ ਹੋ ਗਿਆ ਮੇਰੇ ਨਾਲ ਆ ਹੋ ਗਿਆ ਹੁਣ ਕੁੜੀਏ ਤੂੰ ਤੇਰੀ ਕੀ ਲੱਗਦੀ ਐ ਓਏ ਕੁੜੀ ਲੱਗਦੀ ਨਾ ਅਪਾਰਟਮੈਂਟ ਚੋਂ ਮੁੰਡੇ ਇੱਕ ਮਿੰਟ ਚੁੱਪ ਕਰ ਕਿੱਥੇ ਰਹਿਣਾ ਤੂੰ ਡਿਪਾਰਟਮੈਂਟ ਚੋਂ ਹੁਣ ਤਾਂ ਆਇਆ ਕਹਿੰਦਾ ਜੀ ਮੈਂ ਸਵੇਰਪੜ ਦਾ ਮੈਂ ਸਾਰਾ ਕੁਝ ਪੁੱਛੂ ਸਾਰਾ ਕੁਝ ਦੱਸਾਂਗੇ ਝੂਠ ਨਾ ਮਾਰੋ ਸੱਚ ਸੱਸਾਂ ਬੋ ਸੱਚਾ ਦੱਸਦੇ ਬੁੱਤਾਂ ਹਾਂ ਸਵੇਰਪੜ ਦਾ ਕੰਮ ਕਰਦਾ ਜੀ ਇਸ ਦੇ ਦੋਸਤ ਇਸ ਮਹੱਲੀ ਉੱਤੇ ਡਿਪਾਰਟਮੈਂ ਇਹ ਅੱਜ ਕਿਵੇਂ ਸੰਪਰਕ ਹੋਇਆ ਤੁਹਾਡਾ ਜਿਉਰੇ ਲਾਉਣਾ ਆਪਾਂ ਲੈ ਕੇ ਆਉਣਾ ਸਹੀ ਸਹੀ ਦੱਸਣੀ ਇਹ ਦੂਰੀ ਫਿਰਦੀ ਮਿਲ ਗਈ ਸੋਨੂ ਕਿਹਾ ਚੜਾ ਕੇ ਲੈਣ ਨੂੰ ਨਹੀਂ ਨਹੀਂ ਮਿਲੀ ਜੀ ਇੱਥੇ ਰਹਿਣੇ ਅੱਛਾ ਲੈ ਕੇ ਜਮਾ ਆ ਕੇ ਇਕੱਠੇ ਗੱਥਾ ਮੂੰਹ ਠੀਕ ਹੈ ਤੇਰੇ ਜੀ ਦਾ ਤੋਂ ਲੈ ਕੇ ਉਹਦਾ ਨਾਮ ਦੱਸ ਕੀ ਆ ਨਹੀਂ ਤੁਹਾਡਾ ਖੜਾ ਹੀ ਸੁਣਨਾ ਹੀ ਫਿਰ ਪੁਲਿਸ ਆਊਗੀ ਤਾਂ ਪਤਾ ਆ ਫੋਨ ਘਰ ਨਹੀਂ ਫਿਰ ਪੁਲਿਸ ਆਉਂਦੀ ਆ ਫੋਨ ਕਰੀ ਯਾਰ ਪੁਲਿਸਾ 900 ਨੰਬਰ ਤੇ ਹੁਨਾਮ ਕੀ ਆ ਆਂਟੀ ਹੈ ਮੈਂ ਤਾੜੀ ਵਾਲੀ ਆਂਟੀ ਇੱਕ ਮਿੰਟ ਦਾੜੀ ਵਾਲੀ ਹੰਟੀ ਦਾ ਦਾੜੀ ਦਾੜੀ ਨਾ ਗੁੜੀ ਏ ਕੁੜੀ ਏ ਮੇਰੀ ਅਤੀ ਏ ਚੱਲ ਤੂੰ ਕਿਸੇ ਦੀ ਮਰਜ਼ੀ ਕੁੜੀਆਂ ਤੂੰ ਨਸ਼ਾ ਕਿਉਂ ਕਰਦੀਆਂ ਪੁੱਤ ਇੱਕ ਦਵਾਈ ਦਵਾਵਾ ਉਹਨੂੰ ਲਾਜ ਕਰਵਾਵਾ ਮੈਡੀਸਿਨ ਚੱਲਦੀ ਆ ਬਨੋਦ ਫਿਰ ਫਿਰ ਛੱਟਾ ਬਿੰਦਗੀ ਲੋੜ ਸੀ ਇਹ ਤਾਂ ਅੱਜ ਕਰੋ ਚੱਲ ਓਏ ਨੱਕ ਨਾਲ ਹੀ ਨਾ ਕੱਢ ਓਏ ਲਖੀ ਰਾ ਕੱਢ ਨੱਕ ਨਾਲ ਆ ਫੜੀ ਮੜਾ ਜਾ ਫੋਨ

ਛੋਡੇ ਜਵਾਕ ਨੇ ਭਾਈ ਉਹ ਨਿਕੇ ਨਿਕੇ ਛੋਡੇ ਜਵਾਕ ਤਾਂ ਪੁੱਛਾਂਗੇ ਕੁੜੀ ਖੜਾ ਹੁੰਦਾ ਮੋਟਰਸਾਈਕਲ ਕੋਲ ਜੇ ਛੋਡੇ ਜਨੇ ਪਰਚਾ ਪਵਾਤਾ ਇਹਨੇ ਕਹਿਤਾ ਮੇਰਾ ਛੇੜ ਖਾ ਨਹੀਂ ਕਰੀ ਕੀ ਕਰੋਗੇ ਮੁੜ ਕੇ ਲੋਕ ਕਹਿੰਦੇ ਨੇ ਅਸੀਂ ਗੱਤ ਆਲਾ ਹਾਂਗੇ ਇਕੱਠੇ ਤੁਸੀਂ ਨਸ਼ਾ ਕਰੀ ਜਾਂਦੇ ਹੋਰੇ ਇਕੱਠੇ ਆਇਆ ਨਾ ਰਹਿਣ ਆਇਓ ਕਾਲੂ ਇਹ ਕਹਿੰਦੇ ਮੁੰਡਾ ਕਿਨਾਂ ਲੈ ਕੇ ਆਇਆ ਹੈਣਾ 2000 ਦਾ ਨਸ਼ਾ ਫਿਰ ਕਰ ਵੀਗੇ ਪੀ ਗਏ ਸਾਰਾ ਕਿੱਥੇ ਲਖਾਓ ਆਪ ਦਾ ਅੱਖਰ ਲਖਾ ਲੋ ਕਿਤੇ ਨਹੀਂ ਮੇ ਬੋਸ ਤੋਂ ਦੂਆ ਫੜਾ ਦਿਖਾ ਲੋ ਇੱਥੇ ਅੰਧਾ ਲਖਾ ਲੋ ਵੀ ਆਸੀ ਅਸੀਂ ਰਗ ਜਾਾਂਗੇ ਨਹੀਂ ਪੁਲਿਸ ਬੁਲਾਵਾਂਗੇ ਉਹਨੂੰ ਫੜਾਵਾਂਗੇ ਕਿਤੇ ਐ ਅਗਲਾ ਕੇ ਇਹ ਉਹ ਕਰਦੇ ਨੇ ਮੈਂ ਤਰੀਕ ਤੇ ਜਾਂਦਾ ਸੀ ਬਈ ਆ ਬਾਈ ਨੇ ਫੋਨ ਕਰਤਾ ਮੈਨੂੰ ਮੈਂ ਤਰੀਕ ਤੋਂ ਇੰਨੀ ਦੂਰੋਂ 5 ਮਿੰਟਾਂ 'ਚ ਆਇਆ ਪੂਰਾ ਇਹ ਕਿਹਦਾ ਸੋ ਨਾ ਪਹਿਰੇ ਪਤਾ ਲੱਗੂ ਇਹ ਮਾਰਦੇ ਪਤਾ ਮੇਰੀ ਫੈਮਿਲੀ ਨੂੰ ਪਤਾ ਨਹੀਂ ਚਾ ਕੁੜੀਏ ਬੋਲਣਾ ਬਾਲਾ ਚੁੱਪ ਕਰ ਜਾ ਇੱਥੇ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ ਇਹ ਛੱਡਣਾ ਹੈ ਦਵਾਈ ਦਵਾਉਣੀ ਹੈ ਦਵਾਈ ਦਵਾ ਦੇਣਾ ਕੰਮ ਤੇ ਜਾਣਾ ਕਰਨਾ ਉੰਦਿਕ ਦਿਨੀ ਅਜੀਬ ਇੱਦਾਂ ਮੈਨੂੰ ਪਤਾ ਨਹੀਂ ਚਾਹੀ ਲੈ ਕੇ ਆਇਆ ਸੀ ਜਗਾ ਪਤਾ ਨਹੀਂ ਭੈਣੇ ਕਿਤੇ ਹੋਰ ਲੈਣਗੇ ਧੀਏ ਤੈਨੂੰ ਕੱਲ ਨੂੰ ਨਸ਼ਾ ਕਰਨਾ ਜੋ ਤੈਨੂੰ ਨਸ਼ੇ ਦੀ ਤੋੜ ਲੱਗੀ ਫੇਰ ਕੀ ਕਰੇ ਕਿੰਨਾ ਚਿਰ 2000 ਰੁਪਏ ਆਪਦੇ ਕੋਲ ਆਈ ਜਾਵੇਂਗੀ ਲੈ ਲਾ ਲਾ ਚੱਲ ਕਾਹਲਾ ਸਰੀਰ ਦਾ ਦਵਾਈ ਲੈ ਲੈ ਲਾ ਦੇ ਦਵਾਈ ਹੈ ਹੈ ਡਬਲ ਮੈਡੀਸਨ ਲੈ ਕੇ ਲੈ ਹੁਣ ਤੈਨੂੰ ਹੁਣ ਮੈਂ ਭਾਈ ਕੁੜੀ ਨੂੰ ਕੀ ਕਹਾਂ ਸ਼ਰਮ ਵੀ ਕੋਈ ਨਹੀਂ ਬਚਾਈ ਤਾਂ ਦੇ ਲੈ ਭਾਈ ਕਿੱਥੇ ਦਿਖਾ ਉਹਨੂੰ ਆਪਦਾ ਲੈ ਕੇ ਜਾਓ ਫਿਰ ਨਹੀਂ ਪੁਰ ਪੈਸੇ ਚਾਹੇ ਪੋਸ ਆ ਜੂ ਫਿਰ ਝਾਕੂਗੇ ਤਾਂ ਹਾਂ ਤੇ ਵੱੜ ਕੇ ਵਰਚਾ ਪਾਉਣਗੇ ਇਸ ਦਾ ਕੁਝ ਨਹੀਂ ਕਹਿੰਦੇ ਉਸਤਾ ਉਹਦੇ ਜਾਵਾਂਗੇ ਹੁਣ ਇਲਾਕਾ ਨਾਲ ਚੱਲੇਗਾ ਮੇਰੇ ਤੂੰ ਆ ਕੋਲ ਕੇ ਦਿਖਾ ਦੇ ਆ ਬਜਟ ਚ ਗੁਣੀ ਤੂੰ ਕਿੰਨਾਂ ਦੀ ਗੁੜੀਆਂ ਐ ਵੈਸੇ ਸਿੰਬਿਆਂ ਦੀ ਆ ਪਾਈ ਸਿੱਖ ਮੈਰਿਆਂ ਦੀ ਗੁੜੀ ਐ ਐ ਨਹੀਂ ਵੀ ਪਰਦੇਸੀਆਂ ਦੀ ਹੋ ਆਪਣੇ ਸਿੱਖਾਂ ਦੀ ਪੰਜਾਬੀਆਂ ਦੀ ਧੀ ਐ ਤੇ 2000 ਦਾ ਇਹੀ ਲੈ ਕੇ ਆਈ ਐ ਆਦੇ ਰੁਪਈਆਂ ਦਾ ਆ ਛੱਟਾ ਇੰਨਾ ਦਾ ਆ ਇਹਦੇ ਕੋਲੇ ਐ ਦਿਖਾ ਇੱਕ ਮਿੰਟ ਇਹਨੂੰ ਲੈ ਲਾਂਗੇ ਮੈਂ ਰੱਖਦਾ ਨਹੀਂ ਇਹ ਮੈਂ ਇਹਦਾ ਕੀ ਕਰਨਾ ਆ ਦੇ ਲੈ ਇੰਨਾ ਇਹ 2000 ਦਾ ਹੋਰ ਕਿੰਨਾ ਦਿੱਤਾ ਈ ਤੁਹਾਨੂੰ ਪੀਤਾ ਜੀ ਆਏ ਪੀਣ ਲੱਗਦੇ ਸੀਗੇ ਕਿੰਨਾ ਪੀ ਗਏ ਲੱਗਦੇ ਸੀ ਜਮਾ ਹੀ ਲਾਇਆ ਦੇਖੋ ਭਾਈ ਤੁਸੀਂ ਉਹ ਆਮਲੀ ਨਸ਼ੇੜੀ ਮੈਂ ਤੁਹਾਡੇ ਨਾਂ ਤੁਹਾਨੂੰ ਕੁੱਟਾ ਨਾ ਮਾਰਾਂ ਗੱਲ ਕਰ ਮੈਨੂੰ ਆ ਕੁੜੀ ਦਾ ਦੁੱਖਾਂ ਦਾ ਮੇਰਾ ਜੀ ਗੱਲ ਨਾਲ ਤੁਹਾਡਾ ਗੱਲ ਵਰਦਾ ਪੱਠਾ ਵਸਤੀ 'ਚ ਉਹ ਮੈਂ ਕਿ ਆਏ ਨੇ ਇਹ ਜਿੱਥੇ ਐਸਐਸਪੀ ਗੱਲ ਪਰਸੋਂ ਢੇੜਾ ਮਾਰ ਕੇ ਆਇਆਗਾ ਆ ਕਾ ਸਾਹਮਣੇ ਮੈਂ ਇਹਨਾਂ ਨੂੰ ਜਾਣਦਾ ਨਹੀਂ ਉਲਟਾ ਇਹਨਾਂ ਨੂੰ ਕਹੇ ਦੀ ਵੀ ਮੈਂ ਛੋਟੇ ਕੀ ਗਮਾਂਡਣਾ ਮਾ ਯਾਰ ਮੇਰਾ ਕੋਈ ਗਮਾਂਡੀ ਹੈ ਮੇਰੀ ਜੇ ਕੋਈ ਧੀ ਵੀ ਹੋਵੇ ਉੱਥੇ ਨਹੀਂ ਵੀ ਉਹ ਵਿਚਾਰੀ ਕਿਸੇ ਦੀ ਕੋਈ ਗੱਲ ਨਹੀਂ ਪੁੱਤ ਤੂੰ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ ਗੱਲ ਕਰ ਆ ਚੀਜ਼ ਤਾਂ ਮਾੜੀ ਐ ਆ ਫੋਨ ਲਾਓ ਯਾਰ 600 ਨੰਬਰ ਤੇ ਬਾਈ ਉਹ ਫੜਾਂਗੇ ਥੋੜਾ ਇਹਨਾਂ ਦੇ ਪਰਚਾ ਇਹਨਾਂ ਦੇ ਕੋਈ ਪਰਚਾ ਨਹੀਂ ਪੈਣ ਦਿੰਦਾ ਉਹ ਫੜਾਓ ਜਿੱਥੋਂ ਲੈ ਕੇ ਆਏ ਹਾਂ ਮਲਾਇ ਨੂੰ ਬੇਨਤੀ ਐ ਸ਼ਹਿਰ ਤੋਂ ਸ਼ਹਿਰ ਦੂਰੇ ਪਹੁੰਚੋ ਫੋਨ ਆਇਆ ਨੰਬਰ ਲਾਈ ਲਾ ਬਾਬਾ ਤੁਸੀਂ ਕਿਉਂ ਪੀ ਕੇ ਨਾ ਤੈਨੂੰ ਕਹਿਣਾ ਚਾਹੀਦਾ ਬਿੰਦਨ ਪੁੱਤ ਸਿੱਧਾ ਸਿੱਧਾ ਦੱਸ ਨਹੀਂ ਕਿ ਉਠਣਾ ਮਾਰੀਂ ਪਰੋਚਾ ਛੋਟੇ ਤਾਂ ਕੋਈ ਪਰਚਾ ਨਹੀਂ ਹੁੰਦਾ ਸਾਲਿਆ ਤੂੰ ਝੂਠ ਮਾਰਦਾ ਹੈ ਕਹਿੰਦਾ ਮੈਂ ਤਾਂ ਬਾਹਰ ਖੜਾ ਸੀ ਤੇ ਇਹ ਕਹਿੰਦੀ ਆਈ ਤੇਰੇ ਮਾਰੀਆਂ ਇੱਥੇ ਖੜਾ ਸੀ ਗਿਆ ਵੀਰੇ ਛੋਟੇ ਹੁਣ ਮੈਂ ਮਾਰਾਂ ਵੀ ਕੀ ਆਂਲੀਆਂ ਦੇ ਆ ਨਸ਼ਾ ਕਰਦੇ ਹੋ ਤੁਸੀਂ ਤੁਸੀਂ ਬਿਮਾਰੀਆਂ ਲਾਓਗੇ ਕਾਹਾਂ ਜਹਾਂ ਸੋਨੂ ਲੋ ਜਵਾਬ ਨਹੀਂ ਦੇਖ ਲਿਆ ਕਿਸੇ ਨੇ ਉਹ ਲੱਗ ਜੂਗਾ ਹੁਣ ਤੂੰ ਇਧਰ ਆਪੇ ਕੰਮ ਕਰਦਾ ਹੈ ਹੈ ਕੋਣ ਭਾਈ ਮੈਂ ਸੋਨੂ ਜੇ ਛੜਦਾ ਹਾਂ ਉਹ ਮੈਂ ਸੋਨੂ ਕਿਰਾ ਪੱਤਰਕਾਰ ਬੁਲਾ ਕੇ ਉਹਨੂੰ ਦੇ ਹਵਾਲੇ ਕਰਕੇ ਗਲਦੀਪ ਕੋਈ ਪੱਤਰਕਾਰ ਹੈਗਾ ਤਾਂ ਉਹਰੇ ਆਓ ਆ ਕੱਤੀ ਆਪਣਾ ਫੋਨ ਕਰਾ ਦੇਵਾ ਆਈ ਬਈ ਮੈਂ ਜੋ ਨੰਬਰ ਕਰ ਲੇਗਾ ਇਹ ਬੰਦੂਗੇ ਮੈਂ ਬੁਲਾਉਣਾ ਭਾਈ ਉਹਨਾਂ ਨੂੰ ਆਪ ਹੀ ਹੋ ਕਰਨਗੇ ਇੱਕ ਵਾਰ ਫੇਰ ਦੱਸ ਦੋ ਭਾਈ ਕਿੱਥੋਂ ਲੈਤਾ ਹੈਗਾ ਕੁੜੀਏ ਅੱਜ ਤਾਂ ਭਾਈ ਗੁਲੀਆਂ ਫੜ ਦੇਣਾ ਚਿੱਟਾਂ ਪੱਠਾ ਵਸਤੀ ਚੋਂ ਮੈਨੂੰ ਮੈਂ ਤਾਂ ਮੈਨੂੰ ਤਾਂ ਤੁਸੀਂ ਫੋਨ ਕਰਾ ਆਇਆ ਮੱਲੇ ਵਾਲਿਓ ਬੋਲੋ ਹਾਂਜੀ ਹਾਂਜੀ ਤੁਸੀਂ ਬੁਲਾਇਆ ਨਾ ਮੈਨੂੰ ਪਾਬੋ ਪਹਿਲਾਂ ਵੀ ਆਉਂਦੇ ਬਈ ਤੁਸੀਂ ਫੜ ਲਿਆ ਅੱਜ ਇਹ ਜਦੋਂ ਫੜੇ ਸਾਨੂੰ ਇਹ ਕਹੇ ਮੈਂ ਦੇਖਿਆ ਮੈਂ ਕਹਿੰਦਾ ਕਿੱਥੇ ਜਾਈ ਜਾਂਦੇ ਆ ਆ ਸਿਹਣਾ ਕੋਈ ਚਿੱਟਾ ਵੀ ਆ ਕੁੜੀ ਕਹਿੰਦੀ ਮੈਂ 2000 ਦਾ ਲੈ ਕੇ ਆਈ ਆ ਮੈਂ ਪੀਨੀ ਆ ਆਪਦੀ ਮਰਜ਼ੀ ਨਾਲ ਆ ਯਾ ਮੁੰਡੇ ਦਾ ਵੀ ਕਸੂਰ ਨਹੀਂ ਕੁੜੀ ਕਹਿੰਦੀ ਸ਼ਰਿਆਂ ਵਿਕਦੇ ਕਿਤੋਂ ਮਰਜ਼ੀ ਲੜੋ ਇਹ ਕੱਲੀ ਕੁੜੀ ਨਹੀਂ ਇੱਕ ਹੋਰ ਬਹੁਤ ਤਾਕੜੇ ਘਰ ਦੀ ਕੁੜੀ ਆ ਰਤੀਆਂ ਦੀ ਲੱਗੀ ਹੋਈ ਆ 10 12 ਕੁੜੀਆਂ ਮਾਂਸਤਾ ਦੀਆਂ ਲੱਗ ਆਖੀਆਂ ਨੇ ਜਿਹੜੀਆਂ ਪੀਂਦੀਆਂ ਨੇ ਜਦੋਂ ਹੁਣ ਭਾਈ ਹੋਈ ਆਮ ਰੱਖਿਆ ਕੱਲ ਨੂੰ ਮੇਰੇ ਜਵਾਬ ਵੀ ਲੱਗ ਸਕਦੇ ਇਹ ਵੀ ਜਵਾਕ ਸੀ ਕਿਸੇ ਇਹਨਾਂ ਜੋ ਮਿਲਦਾ ਹੈ ਉੱਥੇ ਸ਼ਰਿਆਮਪੱਠਾ ਵਸਤੀ ਚ ਇੱਥੇ ਭਾਈ ਇਹ ਥਾਂ ਕਿਹੜਾ ਏਰੀਆ ਵਜਦਾ ਹੈ ਇਹ ਤਿੰਨ ਕੋਨੀਆਂ ਦੇ ਨਾਲ ਗੜੇ ਦੇ ਪਿੱਛੇ ਪਾਸੇ ਖੁੱਲੇ ਮਕਾਨ ਨੇ ਉੱਥੇ ਹੈ ਜੀ ਜੇ ਕੋਈ ਆਉਣਾ ਚਾਹੁੰਦਾ ਆ ਜੋ